Saif Ali Khan ਦੇ ਉੱਤੇ ਅਟੈਕ ਕਰਨ ਵਾਲੇ ਦੀ ਪਹਿਲੀ ਤਸਵੀਰ ਸਾਹਮਣੇ ਆਈ ਹੈ। ਤੁਸੀਂ ਦੇਖੋ, ਦੇਖਣ 'ਚ ਇਹ ਮਾੜੂਕਾ ਜਿਹਾ ਲੱਗਦਾ ਹੈ। ਕਹਿੰਦੇ ਕਿ ਇਸ ਨੇ ਇੰਨਾ ਬਰੂਟਲੀ ਉਹਦੇ ਤੇ ਹਮਲਾ ਕੀਤਾ, ਛੇ ਵਾਰ ਹਮਲਾ ਕੀਤਾ, ਰੀੜ੍ਹ ਦੀ ਹੱਡੀ ਦੇ ਢਾਈ ਇੰਚ ਤੱਕ ਜਿਹੜਾ ਚਾਕੂ ਆ ਉਹ ਅੰਦਰ ਰਿਹਾ। ਸਰਜਰੀ ਹੋਈ ਹੈ ਔਰ ਸਰਜਰੀ ਤੋਂ ਬਾਅਦ ਹਜੇ ਵੀ ਜਿਹੜੀ ਸਿਚੁਏਸ਼ਨ ਹੈ ਉਹ ਦੱਸਿਆ ਜਾ ਰਿਹਾ ਕਿ ਬਹੁਤ ਆਬਜ਼ਰਵੇਸ਼ਨ 'ਚ ਰੱਖਣਾ ਪੈਣਾ। ਔਰ ਬਾਰ੍ਹਵੀਂ ਮੰਜ਼ਿਲ ਦੇ ਉੱਤੇ ਪਹੁੰਚ ਕੇ ਔਰ ਐਡਾ ਵੱਡਾ ਘਾਣ ਕਰਨ ਵਾਲਾ ਇਹ ਉਹ ਮਾੜਕੂ ਜਿਹਾ ਸ਼ਖਸ ਹੈ। ਫਿਲਹਾਲ ਪਹਿਲੀ ਤਸਵੀਰ ਜਿਹੜੀ ਹੈ ਸੈਫ ਅਲੀ ਦੇ ਉੱਤੇ, Saif Ali Khan ਦੇ ਉੱਤੇ ਹਮ- ਹਮਲਾ ਕਰਨ ਵਾਲੇ ਦੀ ਵਾਇਰਲ ਹੋਣੀ ਸ਼ੁਰੂ ਹੋਈ ਹੈ ਔਰ ਇਹ ਬਿਲਡਿੰਗ ਦੀ ਤਸਵੀਰ ਹੀ ਹੈ, ਜਿਸ ਬਿਲਡਿੰਗ 'ਚ ਸੈਫ ਤੇ ਉੱਤੇ ਹਮਲਾ ਹੋਇਆ ਉਸੇ ਬਿਲਡਿੰਗ ਦੀ ਤਸਵੀਰ ਹੈ ਔਰ ਇਹ CCTV ਤਸਵੀਰ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ। ਇਸ ਨੇ Saif Ali Khan ਦੇ ਉੱਤੇ ਹਮਲਾ ਕੀਤਾ, ਛੇ ਵਾਰ ਹਮਲਾ ਕੀਤਾ। ਹਮਲੇ ਤੋਂ ਪਹਿਲਾਂ ਸੈਫ ਅਲੀ ਉਹਨਾਂ ਦੀ ਜਿਹੜੀ ਕੇਅਰ ਟੇਕਰ ਹੈ ਉਹਦੇ ਨਾਲ ਕਹਿੰਦੇ ਬਹਿਸਬਾਜ਼ੀ ਚੱਲਦੀ ਸੀ। ਉਹਨੇ ਦਿਨ ਉਹਨੇ ਚਿਰ ਨੂੰ ਸੈਫ ਉੱਥੇ ਆ ਜਾਂਦਾ ਆ ਤੇ ਉਹਨਾਂ ਦੋਹਾਂ ਦੀ ਅ, ਜਿਹੜੀ ਲੜਾਈ ਦੇ ਵਿੱਚ ਸੈਫ ਆਪਣੀ ਮੇਡ ਨੂੰ ਬਚਾਉਂਦਾ ਹੈ ਤੇ ਉਸ ਤੋਂ ਬਾਅਦ ਉਸਨੇ ਸੈਫ ਦੇ ਉੱਤੇ ਹੀ ਹਮਲਾ ਕਰਨਾ ਸ਼ੁਰੂ ਕਰ ਦਿੱਤਾ। ਛੇ ਵਾਰ ਹਮਲਾ ਕੀਤਾ। ਕਿਹਾ ਜਾ ਰਿਹਾ ਕਿ ਚਾਕੂ ਜਿਹੜਾ ਆ ਟੁੱਟ ਕੇ ਅੰਦਰ ਤੱਕ ਰਹਿ ਗਿਆ ਸੀਗਾ ਔਰ ਅ, ਰਾਤ ਦੇ ਢਾਈ ਵਜੇ ਤਕਰੀਬਨ ਇਹ ਪੂਰੀ ਗੱਲਬਾਤ ਹੁੰਦੀ ਆ ਔਰ ਤਿੰਨ ਸਵਾ ਤਿੰਨ ਉਸ ਨੂੰ ਲੀਲਾਵਤੀ ਹਸਪੀਟਲ ਲੈ ਕੇ ਗਏ ਆ। ਉਸ ਸਮੇਂ ਕਰੀਨਾ ਕਪੂਰ ਘਰ ਦੇ ਵਿੱਚ ਨਹੀਂ ਸੀ, ਉਹ ਆਪਣੇ ਅ, ਜਿਹੜੇ ਫਰੈਂਡਸ ਨੇ, ਆਪਣੀ ਭੈਣਸ ਤੇ ਆਪਣੇ ਫਰੈਂਡਸ ਦੇ ਨਾਲ ਨਾਈਟ ਆਊਟ ਤੇ ਸੀ ਔਰ ਉਸ ਸਮੇਂ ਇਸ ਅ, ਜਿਹੜਾ ਆ ਸੈਫ ਦੇ ਉੱਤੇ ਇਸ ਨੇ ਹਮਲਾ ਕੀਤਾ। ਫਿਲਹਾਲ ਇਹ ਉਸੇ ਬਿਲਡਿੰਗ ਦੀ ਤਸਵੀਰ ਹੈ ਜਿਸ ਬਿਲਡਿੰਗ ਦੇ ਅੰਦਰ ਘੁਸ ਕੇ ਅ, ਸੈਫ ਦੇ ਉੱਤੇ ਇਸ ਨੇ ਹਮਲਾ ਕੀਤਾ ਆ। ਦੇਖਣ ਨੂੰ ਮਾੜਕੂਆ ਜਿਹਾ ਲੱਗਦਾ ਹੈ ਔਰ ਇਹ ਵੀ ਲੱਗਦਾ ਹੈ ਕਿ ਸ਼ਾਇਦ ਇਸ ਬਿਲਡਿੰਗ ਦਾ ਇਸ ਨੂੰ ਪੂਰੇ ਤਰੀਕੇ ਦੇ ਨਾਲ ਪਤਾ ਹੋਵੇ ਔਰ ਇਸੇ ਕਰਕੇ ਸ਼ਾਇਦ ਇਸ ਸਟੇਜ ਤੋਂ ਪਹਿਲਾਂ ਇਸਨੇ ਅ, ਜਿਹੜੀਆਂ ਦੂਸਰੇ ਬਾਹਰ ਵਾਲੀਆਂ ਜਿਹੜੀਆਂ ਅ, ਪੌੜੀਆਂ ਉਹ ਚੜਿਆ, ਉਸ ਤੋਂ ਬਾਅਦ ਸਿੱਧਾ ਜਿਹੜੀਆਂ ਆਊਟਰ ਪੌੜੀਆਂ ਚੜ੍ਹ ਕੇ ਸੈਫ ਉਹਨਾਂ ਦੇ ਜਿਹੜਾ ਫਲੈਟ ਹੈ ਉੱਥੇ ਤੱਕ ਪਹੁੰਚਦਾ ਆ ਔਰ ਉਹਦੀ ਪਹਿਲੀ ਤਸਵੀਰ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਆ ਔਰ ਇਸ ਨੇ ਸੈਫ ਦੇ ਉੱਤੇ ਛੇ ਵਾਰ ਹਮਲਾ ਕੀਤਾ ਔਰ ਬਰੀਕ ਚਾਕੂ ਹੋਣ ਕਰਕੇ ਸੈਫ ਦੀ ਜਿਹੜੀ ਅ, ਰੀੜ੍ਹ ਦੀ ਹੱਡੀ ਵਾਲੀ ਸਾਈਡ ਹੈ ਉੱਥੇ ਕਹਿੰਦੇ ਵੀ ਅ, ਢਾਈ ਇੰਚ ਤੱਕ ਚਾਕੂ ਰਹਿ ਗਿਆ ਆ ਔਰ ਇਹਦੀ ਪਹਿਲੀ ਜਿਹੜੀ ਅ, ਤਸਵੀਰ ਹੈ ਹੁਣ ਵਾ- ਵਾਇਰਲ ਹੋਣੀ ਸ਼ੁਰੂ ਹੋਈ ਆ। ਅਜੇ ਤੱਕ ਇਹ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਹੈ ਔਰ ਇਸ ਨੂੰ ਫੜਨ ਦੇ ਲਈ ਹੁਣ ਜਿਹੜਾ ਆ ਅ, ਇਹ ਵੱਖਰੇ ਵੱਖਰੇ ਥਾਂ ਦੇ ਉੱਤੇ ਪੋਸਟਰ ਲਾਏ ਗਏ ਨੇ ਔਰ ਇਹ CCTV ਤਸਵੀਰ ਹੈ ਜਿਹੜੀ ਇਸ ਸਮੇਂ ਤੁਹਾਡੀ ਸਕਰੀਨ ਦੇ ਉੱਤੇ ਚੱਲ ਰਹੀ ਹੈ, CCTV ਤਸਵੀਰ ਹੈ। ਇਹਦੇ ਤੇ ਬਕਾਇਦਾ ਉਸ ਅ, ਦਾ ਟਾਈਮ ਵੀ ਲਿਖਿਆ ਹੋਇਆ ਕਿਉਂਕਿ ਅੱਧੀ ਰਾਤ ਦੀ ਤਸਵੀਰ ਹੈ ਜਦੋਂ ਐਂਟਰ ਹੋਇਆ, ਤਕਰੀਬਨ ਦੋ ਵਜੇ ਦੀ ਤਸਵੀਰ ਰਾਤ ਦੇ ਦੱਸੀ ਜਾ ਰਹੀ ਹੈ। ਸੈਫ ਉੱਤੇ ਹਮਲਾ ਕਰਨ ਵਾਲੇ ਦੀ ਪਹਿਲੀ ਵੀਡੀਓ ਅ, ਜਿਹੜੀ ਹੈ ਵਾਇਰਲ ਹੋਈ ਹੈ, ਪਹਿਲੀ ਤਸਵੀਰ ਵਾਇਰਲ ਹੋਈ ਹੈ। ਇਸ ਨੇ ਸੈਫ ਦੇ ਉੱਤੇ ਹਮਲਾ ਕੀਤਾ। ਫਿਲਹਾਲ ਸੈਫ ਦੀ ਕੇਅਰ ਟੇਕਰ ਨਾਲ ਕਹਿੰਦੇ ਪਹਿਲਾਂ ਬਹਿਸਬਾਜ਼ੀ ਹੋਈ ਹੈ ਇਹਦੀ ਔਰ ਉਸ ਤੋਂ ਬਾਅਦ ਜਿਹੜਾ ਆ ਉਹਦੇ ਤੇ ਹਮਲਾ ਕਰਨਾ ਸ਼ੁਰੂ ਕੀਤਾ, ਵਿੱਚ ਸੈਫ ਆਉਂਦਾ ਆ ਤੇ ਉਸ ਤੋਂ ਬਾਅਦ ਸੈਫ ਦੇ ਉੱਤੇ ਛੇ ਵਾਰ ਇਸ ਨੇ ਹਮਲਾ ਕੀਤਾ। ਸੈਫ ਫਿਲਹਾਲ ਲੀਲਾਵਤੀ ਹਸਪੀਟਲ ਹੈ, ਥੋੜੀ ਦੇਰ ਪਹਿਲਾਂ ਉਹਨਾਂ ਦੀ ਸਰਜਰੀ ਹੋ ਕੇ ਹਟੀ ਹੈ, ਅਜੇ ਉਹ ਅੰਡਰ ਆਬਜ਼ਰਵੇਸ਼ਨ ਹੈ, ਜੋ ਡਾਕਟਰ ਨੇ ਕਿਸੇ ਤਰੀਕੇ ਦੀ ਕੋਈ ਸਟੇਟਮੈਂਟ ਨਹੀਂ ਦਿੱਤੀ।